ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ Zuglu Education ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਇੱਕ ਬੜੇ ਅਹਿਮ ਸਵਾਲ ਦਾ ਜਵਾਬ ਦੇਵਾਂਗੇ। ਉਹ ਹੈ ਜੀ ਵੀ ਮੈਂ ਅੰਗਰੇਜ਼ੀ ਸ਼ੁਰੂ ਤੋਂ ਸਿੱਖਣੀ ਆ, ਕਿਵੇਂ ਸਿੱਖਾਂ? ਕਹਿੰਦੇ ਅਸੀਂ ਮੰਜ਼ਿਲ ਤੱਕ ਤਾਂ ਤਾਂ ਹੀ ਪਹੁੰਚਾਂਗੇ ਜੇ ਸਾਨੂੰ ਰਾਹ ਪਤਾ ਹੋਊ। ਜੇ ਐਂ ਨਹੀਂ ਪਤਾ ਵੀ ਜਾਣਾ ਕਿਹੜੇ ਰਾਹ ਤੇ ਆ, ਫੇਰ ਗੱਲ ਕਿਵੇਂ ਬਣੂ? ਹੁਣ ਹੋ ਸਕਦਾ ਤੁਸੀਂ ਲੰਮੇ ਸਮੇਂ ਤੋਂ ਅੰਗਰੇਜ਼ੀ ਸਿੱਖ ਰਹੇ ਹੋਵੋ, ਗੱਲ ਨਾ ਬਣ ਰਹੀ ਹੋਵੇ, ਸਾਨੂੰ ਸਹੀ ਰਾਹ ਨਾ ਲੱਭ ਰਿਹਾ ਹੋਵੇ। ਹੋ ਸਕਦਾ ਤੁਸੀਂ ਹੁਣੀ ਮਨ ਬਣਾਇਆ ਹੋਵੇ ਵੀ ਯਾਰ ਅੰਗਰੇਜ਼ੀ ਸਿੱਖਦੇ ਆ ਤੇ ਸਾਨੂੰ ਨਾ ਪਤਾ ਲੱਗ ਰਿਹਾ ਹੋਵੇ ਵੀ ਕਿੱਥੋਂ ਸ਼ੁਰੂ ਕਰਨਾ, ਕਿਵੇਂ ਕਿਵੇਂ ਅੱਗੇ ਵਧਣਾ। ਆਪਾਂ ਅੱਜ ਇਸ ਵੀਡੀਓ 'ਚ ਸਾਰੀਆਂ ਗੱਲਾਂ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਇੱਕ ਸਕਿੰਟ ਵੀ ਮਿਸ ਨਾ ਕਰਿਓ। ਲਓ ਜੀ, ਸ਼ੁਰੂ ਕਰਦੇ ਆਂ। ਜਦੋਂ ਅਸੀਂ ਅੰਗਰੇਜ਼ੀ ਸਿੱਖਣੀ ਆ ਤਾਂ ਸਭ ਤੋਂ ਪਹਿਲਾਂ ਸਾਨੂੰ ਭਾਈ ਇਹਦੇ ਅੱਖਰ ਸਿੱਖਣੇ ਪੈਣਗੇ, ਕਹਿ ਲਓ ਲੈਟਰਸ। ਇਹ ਸਾਡੇ ਕੋਲ ਛੱਬੀ ਹੁੰਦੇ ਆ, A ਤੋਂ ਲੈ ਕੇ Z ਤੱਕ, A B C ਹਨਾ। ਇਹ ਸਾਰੇ ਸਾਨੂੰ ਚੰਗੀ ਤਰ੍ਹਾਂ ਆਉਣੇ ਚਾਹੀਦੇ ਆ, ਇਹਨਾਂ ਦਾ ਉਚਾਰਨ ਆਉਣਾ ਚਾਹੀਦਾ ਵੀ ਆਹ ਭਾਈ ਸਾਡੇ ਕੋਲ ਲਿਖਿਆ ਪਿਆ ਅੱਖਰ, ਇਹਨੂੰ P ਕਹਿੰਦੇ ਆ। ਜਦੋਂ ਅਸੀਂ ਇਹ ਸਾਰੇ ਛੱਬੀ ਸਿੱਖ ਲਏ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਜੋੜਨਾ ਸਿੱਖਾਂਗੇ। ਅਗਲੀ ਪੌੜੀ ਸਾਡੀ ਇਹ ਆ। ਹੁਣ ਮੰਨ ਲਓ ਇੱਥੇ B ਲਿਖਿਆ ਪਿਆ, O ਲਿਖਿਆ ਪਿਆ, Y ਲਿਖਿਆ ਪਿਆ, ਇਹਨਾਂ ਤਿੰਨਾਂ ਨੂੰ ਜੋੜ ਕੇ ਅਸੀਂ ਬਣਾ ਲਿਆ ਬੁਆਏ। ਸਾਡੇ ਕੋਲ C ਲਿਖਿਆ ਪਿਆ, A ਲਿਖਿਆ ਪਿਆ, T ਪਿਆ, ਇਹਨਾਂ ਨੂੰ ਜੋੜ ਕੇ ਬਣਾ ਲਿਆ ਕੈਟ। ਅਸੀਂ ਅੱਖਰਾਂ ਨੂੰ ਜੋੜ-ਜੋੜ ਕੇ ਸ਼ਬਦ ਬਣਾਉਣੇ ਸਿੱਖਾਂਗੇ। ਵੱਧ ਤੋਂ ਵੱਧ ਸ਼ਬਦ ਬਣਾਓ, ਆਪਣੀ ਇੱਕ ਨੋਟਬੁੱਕ ਜ਼ਰੂਰ ਲਾ ਲਿਓ, ਉਹਦੇ ਤੇ ਨੋਟਸ ਬਣਾਉਂਦੇ ਰਹੋ। ਜਿੰਨਾ ਅਸੀਂ ਆਪ ਲਿਖ ਲਿਖ ਕੇ ਦੇਖਾਂਗੇ, ਜਿੰਨੀ ਪ੍ਰੈਕਟਿਸ ਕਰਾਂਗੇ, ਓਨਾ ਹੀ ਅਸੀਂ ਵਧੀਆ ਤਰੀਕੇ ਨਾਲ ਸਿੱਖਾਂਗੇ। ਲਓ ਜੀ, ਪਹਿਲਾ ਕੰਮ ਇਹ ਆਪਾਂ ਕਰ ਲੈਣਾ ਸਾਰੇ ਜਾਣਿਆਂ ਨੇ, ਤੇ ਇਹਦੇ ਨਾਲ ਨਾਲ ਨਾ ਇੱਕ ਕੰਮ ਸ਼ੁਰੂ ਕਰ ਦਿਓ, ਅੱਜ ਹੀ ਸ਼ੁਰੂ ਕਰ ਦਿਓ, ਚਾਹੇ ਅੰਗਰੇਜ਼ੀ ਤੁਹਾਨੂੰ ਜਮਾਂ ਹੀ ਨਹੀਂ ਆਉਂਦੀ। ਪਹਿਲਾ ਕੰਮ ਆਪਾਂ ਕਰਨਾ ਸੁਣੋ, ਸੁਣਨੀ ਸ਼ੁਰੂ ਕਰੋ। YouTube ਤੇ ਸਿੰਪਲ ਸਪੀਕਿੰਗ ਵੀਡੀਓਜ਼ ਲਾ ਲਓ, ਚਾਹੇ ਜਿਹੜੀ ਮਰਜ਼ੀ ਵੀਡੀਓ ਤੁਹਾਡੇ ਸਾਹਮਣੇ ਆ ਜੇ, ਉਹਨੂੰ ਸੁਣੋ, ਸੁਣਨ ਦੀ ਕੋਸ਼ਿਸ਼ ਕਰੋ ਵੀ ਕੀ ਬੋਲ ਰਿਹਾ ਉਹ। ਚਾਹੇ ਤੁਹਾਨੂੰ ਥੋੜ੍ਹਾ ਜਿਹਾ ਸਮਝ ਆਇਆ, ਚਾਹੇ ਦੋ ਮਿੰਟ ਦੀ ਵੀਡੀਓ ਦੇਖੀ, ਉਹ 'ਚ ਤੁਹਾਨੂੰ ਇਕੱਲਾ ਬੋਏ ਸਮਝ ਆਇਆ, ਉਹ 'ਚ ਤੁਹਾਨੂੰ ਇਕੱਲਾ ਗਰਲ ਸਮਝ ਆਇਆ, ਪਰ ਸੁਣਨਾ ਜ਼ਰੂਰ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਨਾਲ ਨਾਲ ਬੋਲਣਾ ਵੀ ਆ। ਹੁਣ ਤੁਸੀਂ ਕਹੋਗੇ ਵੀ ਹਜੇ ਤਾਂ ਇਕੱਲੇ ਅੱਖਰ ਤੇ ਸ਼ਬਦ ਸਿੱਖੇ ਆ ਤੇ ਹੁਣੀ ਬੋਲਣ ਲੱਗ ਜਾਈਏ। ਇਹ ਐਂ ਨਹੀਂ ਹੈਗਾ ਵੀ ਵੱਡੇ ਵੱਡੇ ਵਾਕ ਬੋਲਣੇ ਆ, ਨਾ, ਇੱਕ ਇੱਕ ਸ਼ਬਦ ਹੀ ਬੋਲਣਾ ਆਪਾਂ। ਅੱਜ ਤੁਸੀਂ ਬੋਏ ਸਿੱਖ ਲਿਆ, ਜਦੋਂ ਕੋਈ ਗੱਲ ਕਰਦੇ ਹੋ ਤਾਂ ਬੋਏ ਵਰਤ ਲਓ। ਕੈਟ ਸਿੱਖ ਲਿਆ, ਬਿੱਲੀ ਦੇਖ ਲਈ, ਉਹ ਕੈਟ, ਹਨਾ। ਬਾਕੀ ਤਾਂ ਆਪਾਂ ਪੰਜਾਬੀ 'ਚ ਹੀ ਬੋਲੇ ਆ, ਇੱਕ ਸ਼ਬਦ ਅੰਗਰੇਜ਼ੀ ਦਾ ਲੈ ਆਏ, ਬੋਲਣਾ ਸ਼ੁਰੂ ਕਰੋ ਅੰਗਰੇਜ਼ੀ ਨੂੰ। ਜਿਵੇਂ ਹੁਣ ਤੁਸੀਂ ਸੇਬ ਖਾਣ ਲੱਗਣਾ, ਕਹਿ ਦਿਓ ਐਪਲ, ਹਨਾ, ਐਪਲ ਖਾਣ ਲੱਗਦਾ ਮੈਂ। ਇੱਕ ਇੱਕ ਕਰਕੇ ਸ਼ਬਦ ਨੂੰ ਲੈ ਕੇ ਆਓ। ਕੋਈ ਹੋਰ ਚੀਜ਼ ਤੁਹਾਡੇ ਸਾਹਮਣੇ ਪਈ ਆ, ਉਹਨੂੰ ਅੰਗਰੇਜ਼ੀ 'ਚ ਬੋਲ ਦਿਓ। ਆਪਾਂ ਸ਼ਬਦ ਤਾਂ ਸਿੱਖ ਹੀ ਲਏ ਨਾ, ਉਹ ਸ਼ਬਦਾਂ ਨੂੰ ਵਰਤੋਂ 'ਚ ਲੈ ਕੇ ਆਓ ਤੇ ਸੁਣੋ ਜਿੰਨਾ ਮਰਜ਼ੀ, ਜਿੰਨਾ ਸੁਣੋਗੇ ਉਨਾ ਘੱਟ ਆ। ਕੋਈ ਵੀ ਸਿੰਪਲ ਵੀਡੀਓ ਲਾ ਲਿਓ, ਹਨਾ, ਬਸ ਲਿਖ ਦਿਓ basic English speaking practice video, ਚਲਾ ਲਿਓ, ਫਿਰ ਉਸ ਤੋਂ ਬਾਅਦ ਉਹਨੂੰ ਸੁਣੀ ਚੱਲਿਓ। ਹੁਣ ਜਦੋਂ ਅਸੀਂ ਇਹ ਦੋ ਸਟੈਪ ਕਰ ਲਏ ਤਾਂ ਅਗਲਾ ਸਟੈਪ ਆ ਗਿਆ ਜੀ ਸਾਡੇ ਕੋਲੇ ਪਾਰਟਸ ਆਫ ਸਪੀਚ। ਹੁਣ ਮੰਨ ਲਓ ਮੈਂ ਬੁਆਏ ਲਿਖਣਾ ਸਿੱਖ ਗਿਆ, ਮੈਂ ਬੁਆਏ ਬੋਲ ਵੀ ਲੈਣਾ, ਮੈਂ ਕੈਟ ਵੀ ਬੋਲ ਲੈਣਾ, ਮੈਂ ਪਲੇ ਵੀ ਬੋਲ ਲੈਣਾ। ਮੈਂ ਕਹਿਣਾ ਜਦੋਂ ਕੋਈ ਖੇਡਣ ਦੀ ਗੱਲ ਕਰਦਾ ਪਲੇ। ਮੈਂ ਭਾਈ ਗੁੱਡ ਵੀ ਲਿਖਣਾ ਸਿੱਖ ਗਿਆ, ਠੀਕ ਹੈ ਜੀ। ਮੈਂ ਬੜੇ ਸ਼ਬਦ ਲਿਖਣੇ ਸਿੱਖ ਲਏ, ਬੋਲਣੇ ਵੀ ਸਿੱਖ ਲਏ ਮੈਂ। ਹੁਣ ਪਾਰਟਸ ਆਫ ਸਪੀਚ ਕੀ ਹੁੰਦੇ ਆ? ਸਪੀਚ ਦੇਖੋ, ਆਪਾਂ ਜੋ ਕੋਈ ਗੱਲਬਾਤ ਕਰਦੇ ਆ ਹਨਾ, ਕੋਈ ਮੰਨ ਲਓ ਆਪਾਂ ਇੱਕ ਵਾਕ ਬੋਲਤਾ, ਪਾਰਟਸ ਮਤਲਬ ਹਿੱਸੇ, ਉਹ ਵਾਕ ਦੇ ਹਿੱਸੇ ਹੋਣਗੇ। ਹੁਣ ਮੰਨ ਲਓ ਮੈਂ ਇੱਕ ਸਿੰਪਲ ਵਾਕ ਲੈ ਲਿਆ, He is a good boy, ਠੀਕ ਹੈ ਜੀ। ਇਹ ਸਿੰਪਲ ਵਾਕ ਆਪਣੇ ਕੋਲੇ, ਤੁਸੀਂ ਕਿਤੇ ਵੀ ਲਿਖਿਆ ਦੇਖ ਸਕਦੇ ਹੋ। ਹੋਰ ਵੀ ਵਾਕ ਮੰਨ ਲਓ ਅੰਗਰੇਜ਼ੀ ਅਖਬਾਰ ਆ, ਕੋਈ ਕਿਤਾਬ ਆ, ਉਹ ਤੇ ਲਿਖੇ ਪਏ ਆ ਵਾਕ। ਤੇ ਇਹ ਵਾਕ ਦੇ ਵਿੱਚ ਦੇਖੋ ਕਿੰਨੇ ਸ਼ਬਦ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਕਹਿ ਲਓ ਇਹ ਵਾਕ ਦੇ ਨਾ ਪੰਜ ਹਿੱਸੇ ਨੇ ਸਾਡੇ ਕੋਲੇ। ਆ ਇੱਕ ਪੂਰਾ ਵਾਕ ਸੀ, ਇਹ ਗੱਲ ਚਾਹੇ ਬੋਲੀ ਆ ਚਾਹੇ ਲਿਖੀ ਪਈ ਆ, ਇਹਦੇ 'ਚ ਪੰਜ ਹਿੱਸੇ ਸੀ। ਇਹ ਪੰਜੇ ਹਿੱਸੇ ਜੋੜ ਕੇ ਇੱਕ ਵਾਕ ਬਣਿਆ, ਉਹ ਹੁੰਦੇ ਆ ਪਾਰਟਸ ਆਫ ਸਪੀਚ। ਹੁਣ ਇਹ ਪੰਜਾਂ ਦਾ ਆਪਣਾ ਆਪਣਾ ਨਾਮ ਆ ਕੋਈ, ਉਹਨਾਂ ਨੂੰ ਹੀ ਅਸੀਂ ਪਾਰਟਸ ਆਫ ਸਪੀਚ ਕਹਿ ਦਿੰਦੇ ਹਾਂ। ਜਿਵੇਂ ਹੀ ਆ, ਇਹ ਪ੍ਰੋਨਾਊਨ ਹੁੰਦਾ, ਇਜ਼ ਆ, ਇਹ ਵਰਬ ਹੁੰਦਾ, ਏ ਆ ਸਾਡੇ ਕੋਲ ਹਨਾ, ਅ ਕਹਿ ਦਿੰਦੇ ਆਪਾਂ, ਇਹ ਐਡਜੈਕਟਿਵ ਹੁੰਦਾ, ਗੁੱਡ ਇਹ ਵੀ ਐਡਜੈਕਟਿਵ ਹੁੰਦਾ, ਬੁਆਏ ਹੈ ਸਾਡੇ ਕੋਲ ਨਾਊਨ ਹੁੰਦਾ। ਪਾਰਟਸ ਆਫ ਸਪੀਚ ਸਾਡੇ ਕੋਲ ਕਿੰਨੇ ਹੁੰਦੇ ਨੇ? ਅੱਠ ਟੋਟਲ ਆਏ ਸਾਡੇ ਕੋਲ, ਜਿਵੇਂ ਪ੍ਰੋਨਾਊਨ, ਵਰਬਸ, ਐਡਜੈਕਟਿਵਸ, ਨਾਊਨ, ਚਾਰ ਤਾਂ ਇੱਥੇ ਵੀ ਆ ਗਏ ਸਾਡੇ ਕੋਲੇ। ਟੋਟਲ ਸਾਡੇ ਕੋਲੇ ਅੱਠ ਹੁੰਦੇ ਨੇ ਇਹ। ਇਹ ਅੱਠਾਂ ਨੂੰ ਅਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਇਹ ਹੁਣ ਯਾਦ ਕਿੱਥੋਂ ਕਰਨੇ ਨੇ? ਆਪਣੀਆਂ ਵੀਡੀਓਜ਼ ਇਹ ਤੇ ਪਈਆਂ ਨੇ, ਪਾਰਟਸ ਆਫ ਸਪੀਚ ਲਿਖਿਓ, ਪਿੱਛੇ Zuglu Education ਲਿਖ ਕੇ ਸਰਚ ਕਰ ਲਿਓ, ਠੀਕ ਹੈ ਜੀ, ਉਹ ਆ ਜਾਣਗੇ। ਉਹ ਤੁਸੀਂ ਅੱਠੇ ਵੀਡੀਓਜ਼ ਦੇਖ ਲਿਓ ਤੇ ਨੋਟਸ ਬਣਾ ਲਿਓ। ਹੁਣ ਇੱਕ ਗਲਤੀ ਨਹੀਂ ਆਪਾਂ ਕਰਨੀ ਵੀ ਇਹ ਅੱਠ ਨੇ ਅੱਜ ਹੀ ਭੜਕਾਤੇ ਸਾਰੇ, ਅੱਠ ਦੇ ਅੱਠ ਇੱਕ ਦਿਨ 'ਚ ਹੀ ਕਰ ਲਏ। ਨਾ, ਵੱਧ ਤੋਂ ਵੱਧ ਇੱਕ ਦਿਨ 'ਚ ਦੋ ਕਰਿਓ, ਫਿਰ ਉਹਨਾਂ ਦੀ ਪ੍ਰੈਕਟਿਸ ਕਰਿਓ। ਮੰਨ ਲਓ ਅੱਜ ਤੁਸੀਂ ਨਾਊਨ ਕਰ ਲਿਆ, ਨਾਊਨ ਦੀ ਪ੍ਰੈਕਟਿਸ ਕਰੋ, ਕੋਈ ਅੰਗਰੇਜ਼ੀ ਵਾਲਾ ਅਖਬਾਰ ਲੈ ਲਓ, ਕੋਈ ਕਿਤਾਬ ਲੈ ਲਓ, ਉਹ ਤੇ ਚੈੱਕ ਕਰੋ। ਇੱਕ ਪਹਿਲਾ ਵਾਕ ਦੇਖੋ ਵੀ ਮੈਂ ਦੇਖਦਾ ਇਹ 'ਚ ਕਿਹੜੇ ਕਿਹੜੇ ਨਾਊਨ ਨੇ, ਐਡਜੈਕਟਿਵਸ ਪੜ੍ਹੇ ਨੇ, ਐਡਜੈਕਟਿਵਸ ਦੇਖੋ। ਮਤਲਬ ਕਹਿ ਲਓ ਘੱਟੋ ਘੱਟ ਚਾਰ ਦਿਨ ਤਾਂ ਇਹ ਤੇ ਲਾਉਣੇ ਹੀ ਲਾਉਣੇ ਨੇ, ਇਦੋਂ ਵੱਧ ਚਾਹੇ ਅੱਠ ਲਾਉਣੇ ਆ, ਉਹ ਤੁਹਾਡੀ ਮਰਜ਼ੀ ਆ। ਚਾਰ ਦਿਨ ਘੱਟੋ ਘੱਟ ਇਹਦੇ ਤੇ ਲਾਓ, ਪੂਰੀ ਪ੍ਰੈਕਟਿਸ ਕਰੋ ਦੱਬ ਕੇ, ਨੋਟਬੁੱਕ ਤੇ ਲਿਖੋ, ਆਪੇ ਰਿਸਰਚ ਕਰੋ, ਉਹਨਾਂ ਨੂੰ ਬੋਲੋ, ਜਿੰਨੀ ਪ੍ਰੈਕਟਿਸ ਹੁੰਦੀ ਆ ਓਨੀ ਕਰੋ, ਸਾਰੇ ਚੰਗੀ ਤਰ੍ਹਾਂ ਸਮਝ ਲਓ। ਅਗਲਾ ਸਟੈਪ ਆ ਗਿਆ ਜੀ ਸਾਡੇ ਕੋਲੇ ਸਬਜੈਕਟ ਤੇ ਆਬਜੈਕਟ। ਸਬਜੈਕਟ ਕੀ ਹੁੰਦਾ ਇਹ ਚੰਗੀ ਤਰ੍ਹਾਂ ਸਮਝ ਲਓ, ਆਬਜੈਕਟ ਕੀ ਹੁੰਦਾ ਇਹ ਚੰਗੀ ਤਰ੍ਹਾਂ ਸਮਝ ਲਓ, ਕਿੰਨੇ ਤਰ੍ਹਾਂ ਦੇ ਸਬਜੈਕਟ ਹੁੰਦੇ ਆ ਉਹ ਚੰਗੀ ਤਰ੍ਹਾਂ ਸਮਝ ਲਓ, ਕਿਉਂਕਿ ਜਦੋਂ ਅਸੀਂ ਵਾਕ ਬਣਾਵਾਂਗੇ ਤਾਂ ਸਬਜੈਕਟ ਤੇ ਆਬਜੈਕਟ ਦਾ ਬੜਾ ਵੱਡਾ ਰੋਲ ਹੁੰਦਾ ਉਹਦੇ 'ਚ, ਇਹ ਸਾਨੂੰ ਚੰਗੀ ਤਰ੍ਹਾਂ ਆਉਣੇ ਚਾਹੀਦੇ ਆ। ਅੱਗੇ ਆ ਗਿਆ ਜੀ ਸਾਡੇ ਕੋਲੇ ਕਲੌਜ਼ ਤੇ ਫਰੇਜ਼। ਹੁਣ ਇੱਥੋਂ ਤੱਕ ਆਪਾਂ ਸ਼ਬਦਾਂ ਦੀ ਖੇਡ ਖੇਡੀ ਜਾਂਦੇ ਸੀ ਸਾਰੀ, ਹਨਾ। ਅੱਗੇ ਕੀ ਆ, ਜਦੋਂ ਅਸੀਂ ਉਹ ਸ਼ਬਦਾਂ ਨੂੰ ਜੋੜਾਂਗੇ, ਪਹਿਲਾਂ ਅੱਖਰ ਸੀ ਇੱਕ ਇੱਕ ਅੱਖਰ, ਉਹ ਅੱਖਰਾਂ ਨੂੰ ਜੋੜ ਕੇ ਅਸੀਂ ਸ਼ਬਦ ਬਣਾਇਆ। ਹੁਣ ਸ਼ਬਦਾਂ ਨੂੰ ਜੋੜਾਂਗੇ। ਆਹ ਦੇਖੋ ਇੱਕ, ਦੋ, ਤਿੰਨ, ਚਾਰ, ਪੰਜ ਸ਼ਬਦ ਨੇ ਨਾ, ਇਹਨਾਂ ਨੂੰ ਜੋੜ ਕੇ ਇੱਕ ਵਾਕ ਬਣਾਇਆ। ਤੇ ਹੁਣ ਅਗਲੇ ਸਟੈਪ 'ਚ ਆਪਾਂ ਇਹੀ ਕੰਮ ਕਰਨਾ। ਹੁਣ ਕਲੌਜ਼ ਆ ਗਿਆ ਸਾਡੇ ਕੋਲੇ, ਮੰਨ ਲਓ ਲਿਖਤਾ ਮੈਂ ਆਈ ਪਲੇ, ਠੀਕ ਹੈ, ਆਹ ਇੱਕ ਸ਼ਬਦ ਆ, ਆਹ ਇੱਕ ਸ਼ਬਦ ਆ, ਦੋਨਾਂ ਨੂੰ ਜੋੜ ਲਿਆ ਤਾਂ ਮੇਰੇ ਕੋਲ ਇਹ ਇੱਕ ਇਹ ਵਾਕ ਬਣ ਗਿਆ। ਮੈਂ ਵਾਕ ਬਣਾ ਲਿਆ, ਪਰ ਇਹ ਅੰਗਰੇਜ਼ੀ ਦਾ ਸਭ ਤੋਂ ਛੋਟਾ ਵਾਕ ਹੈ, ਉਹਨੂੰ ਕਲੌਜ਼ ਕਹਿੰਦੇ ਹੁੰਦੇ ਆ। ਇੱਕ ਸਾਡੇ ਕੋਲੇ ਫਰੇਜ਼ ਹੁੰਦੀ ਆ, ਇਹ ਕੀ ਹੁੰਦੀ ਆ? ਇਹ ਵਾਕ ਤਾਂ ਹੁੰਦਾ ਪਰ ਇਹਦਾ ਮਤਲਬ ਅਧੂਰਾ ਹੁੰਦਾ। ਹੁਣ ਜਿਵੇਂ ਮੰਨ ਲਓ ਇੱਥੇ ਔਨ the table, ਠੀਕ ਹੈ, ਜਾਂ under the table, under the table ਕਹਿਤਾ ਆਪਾਂ। ਸ਼ਬਦ ਤਾਂ ਇਹਦੇ 'ਚ ਵੀ ਜੋੜੇ ਹੋਏ ਨੇ, ਜੋੜ ਕੇ ਸਾਨੂੰ ਲੱਗਦਾ ਇੱਕ ਵਾਕ ਆ, ਪਰ ਇਹ ਵਾਕ ਅਧੂਰਾ ਹੈਗਾ, ਕੁਝ ਪਤਾ ਨਹੀਂ ਲੱਗ ਰਿਹਾ ਸਾਨੂੰ। ਇਹ ਵਾਕ ਪੂਰਾ ਸੀ, ਆਈ ਪਲੇ, ਇਹ ਤਾਂ ਜਾਣਕਾਰੀ ਦੇ ਰਿਹਾ, ਇਹ ਸਾਨੂੰ ਕੋਈ ਜਾਣਕਾਰੀ ਦੇ ਹੀ ਨਹੀਂ ਰਿਹਾ ਵੀ ਔਨ the table ਕੀ ਚੀਜ਼ ਆ ਔਨ the table ਜਾਂ ਕੀ ਚੀਜ਼ ਆ ਅੰਡਰ ਦਾ ਟੇਬਲ, ਕੁਝ ਪਤਾ ਤਾਂ ਲੱਗੇ। ਇਹ ਹੁੰਦੀ ਆ ਫਰੇਜ਼। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸਮਝ ਲਿਓ। ਹੁਣ ਦੇਖੋ ਫੇਰ ਉਹੀ ਗੱਲ, ਜਦੋਂ ਅਸੀਂ ਸਬਜੈਕਟ ਬਾਰੇ ਪੜ੍ਹਨਾ, ਸਬਜੈਕਟ Zuglu Education ਲਿਖ ਕੇ ਸਰਚ ਕਰੋ। ਆਬਜੈਕਟ ਬਾਰੇ ਪੜ੍ਹਨਾ, ਆਬਜੈਕਟ ਇਹਦੇ ਪਿੱਛੇ Zuglu Education ਲਿਖ ਕੇ ਸਰਚ ਕਰੋ। ਕਲੌਜ਼ Zuglu Education ਲਿਖ ਕੇ ਸਰਚ ਕਰ ਲਓ, ਫਰੇਜ਼ Zuglu Education ਲਿਖ ਕੇ ਸਰਚ ਕਰ ਲਓ ਤੇ ਸਾਰਾ ਚੰਗੀ ਤਰ੍ਹਾਂ ਸਮਝ ਲਿਓ। ਠੀਕ ਹੈ ਜੀ, ਇੱਥੋਂ ਤੱਕ ਆ ਗਏ ਆਪਾਂ, ਸਭ ਤੋਂ ਛੋਟਾ ਵਾਕ ਬਣਾਉਣਾ ਹੁਣ ਸਿੱਖ ਗਏ। ਹੁਣ ਅੱਗੇ ਆਪਣੀ ਭਾਈ ਅਹਿਮ ਪੌੜੀ ਆ ਗਈ, ਸੈਂਟੈਂਸ ਫਾਰਮੇਸ਼ਨ। ਆਪਾਂ ਕੀ ਕਰਾਂਗੇ ਹੁਣ? ਵਾਕ ਬਣਾਉਣਾ ਸਿੱਖਾਂਗੇ। ਸੈਂਟੈਂਸ ਫਾਰਮੇਸ਼ਨ Zuglu Education ਲਿਖ ਕੇ ਸਰਚ ਕਰ ਲਿਓ। ਵਾਕ ਕਿਵੇਂ ਬਣਾਉਣਾ, ਸਬਜੈਕਟ ਕਿੱਥੇ ਰੱਖਣਾ, ਵਰਬ ਕਿੱਥੇ ਰੱਖਣਾ, ਆਬਜੈਕਟ ਕਿੱਥੇ ਰੱਖਣਾ, ਉਹ ਸਾਰਾ ਚੰਗੀ ਤਰ੍ਹਾਂ ਸਿੱਖ ਲਿਓ ਵੀ ਕਿਵੇਂ ਵਾਕ ਬਣੂਗਾ, ਇਹਦੀ ਬਣਤਰ ਕਿਹੋ ਜਿਹੀ ਆ। ਹੁਣ ਨਾਲ ਦੀ ਨਾਲ ਆਪਾਂ ਇੱਕ ਕੰਮ ਹੋਰ ਸ਼ੁਰੂ ਕਰ ਦੇਣਾ, ਪੜ੍ਹਨਾ ਸ਼ੁਰੂ ਕਰਨਾ। ਹੁਣ ਆਪਾਂ ਕੋਈ ਵੀ ਕਿਤਾਬ ਲੈ ਲਓ, ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਚਲੋ ਅਖਬਾਰ ਨਾ ਲਿਓ ਹਜੇ ਪੜ੍ਹਨ ਵਾਸਤੇ, ਕੋਈ ਛੋਟੀ ਜਮਾਤ ਦੀ ਨਾ ਕਿਤਾਬ ਲੈ ਲਓ, ਚੌਥੀ, ਪੰਜਵੀਂ, ਤੀਜੀ, ਦੂਜੀ, ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ ਵੀ ਹਾਂ ਯਾਰ ਆਹ ਮੈਨੂੰ ਹਿਸਾਬ ਜੇ ਚ ਆਈ ਜਾਂਦੀ ਆ, ਉਹਨੂੰ ਪੜ੍ਹੋ ਵੱਧ ਤੋਂ ਵੱਧ। ਉਹ ਤੇ ਜਿੰਨੇ ਸੈਂਟੈਂਸ ਲਿਖੇ ਉਹ ਸਾਰੇ ਪੜ੍ਹੋ, ਚਾਹੇ ਇੱਕ ਇੱਕ ਸ਼ਬਦ ਕਰਕੇ ਪੜ੍ਹੋ, ਤੁਸੀਂ ਜਿਵੇਂ ਮਰਜ਼ੀ ਪੜ੍ਹੋ, ਬਸ ਡੇਲੀ ਦੋ ਜਾਂ ਤਿੰਨ ਪੇਜ ਪੜ੍ਹਨੇ ਹੀ ਪੜ੍ਹਨੇ ਨੇ ਆਪਾਂ, ਪੱਕਾ ਨੇਮ ਬਣਾ ਲਓ। ਤੇ ਨਾਲ ਨਾਲ ਫਿਰ ਆਪਾਂ ਕੀ ਕਰਨਾ? ਲਿਖਣਾ ਸ਼ੁਰੂ ਕਰਨਾ। ਇੱਕ ਵਾਰ ਚਾਹੇ ਉਹ ਤੋਂ ਦੇਖ ਕੇ ਲਿਖ ਲਿਆ ਕਰੋ। ਹੁਣ ਮੰਨ ਲਓ ਲਿਖਿਆ "He is a good boy", ਉਹ ਤੋਂ ਦੇਖ ਕੇ ਲਿਖੋ "He is a good boy". ਹੌਲੀ ਹੌਲੀ ਕੀ ਕਰੋ, ਉਹ ਲਾਈਨ ਹੈ ਜਿਹੜੀ ਉਹਨੂੰ ਯਾਦ ਰੱਖਣਾ ਸ਼ੁਰੂ ਕਰੋ ਵੀ ਲਿਖਿਆ ਸੀ "He is a good boy", ਠੀਕ ਹੈ, ਮੈਨੂੰ ਸਮਝ ਜੀ ਵੀ ਆਈ ਬਈ ਆ, ਮੈਂ ਹੁਣ ਆਪ ਲਿਖ ਕੇ ਦੇਖਦਾ। ਫਿਰ ਆਪ ਲਿਖ ਕੇ ਦੇਖੋ ਉਹ ਲਾਈਨ ਨੂੰ, ਜੇ ਅੱਧੀ ਕੁ ਲਿਖੀ ਗਈ ਆ ਕੋਈ ਚੱਕਰ ਨਹੀਂ, ਦੁਬਾਰੇ ਦੇਖ ਕੇ ਪੂਰੀ ਕਰ ਲਓ ਉਹਨੂੰ, ਪਰ ਆਪ ਲਿਖਣਾ ਸ਼ੁਰੂ ਕਰੋ। ਆਹ ਦੋ ਕੰਮ ਇੱਥੇ ਆਪਾਂ ਸ਼ੁਰੂ ਕਰ ਦੇਣੇ ਨੇ। ਸੈਂਟੈਂਸ ਫਾਰਮੇਸ਼ਨ ਤੁਸੀਂ ਦੇਖ ਲੈਣੀ ਆ, ਸਿੱਖ ਲੈਣੀ ਆ, ਤੇ ਨਾਲ ਹੀ ਅਸੀਂ ਸਬਜੈਕਟ ਵਰਬ ਐਗਰੀਮੈਂਟ ਕਰਾਂਗੇ। ਸਬਜੈਕਟ ਤੇ ਵਰਬ ਐਗਰੀਮੈਂਟ ਮਤਲਬ ਸਮਝੌਤਾ, ਇਹਨਾਂ ਦੋਨਾਂ ਦਾ ਆਪਸ 'ਚ ਸਮਝੌਤਾ ਕਰਾਉਣਾ ਸਿੱਖਾਂਗੇ। ਹੁਣ ਮੰਨ ਲਓ ਪਿੱਛੇ ਤੁਹਾਨੂੰ ਮੈਂ ਕਿਹਾ ਸੀ ਆਈ ਪਲੇ, ਹਨਾ, ਵੀ ਐਂ ਇੱਕ ਛੋਟਾ ਵਾਕ ਬਣ ਗਿਆ। ਮੈਂ ਆਈ ਪਲੇਜ਼ ਨਹੀਂ ਲਿਖਿਆ। ਕਿਉਂ ਨਹੀਂ ਲਿਖਿਆ? ਕਿਉਂਕਿ ਆ ਆਈ ਸਾਡੇ ਕੋਲ ਸਬਜੈਕਟ ਆ, ਪਲੇ ਸਾਰਿਆਂ ਨੂੰ ਪਤਾ ਵਰਬ ਆ। ਇਹਨਾਂ ਦੋਨਾਂ ਦਾ ਆਪਸ 'ਚ ਆਪਾਂ ਸਮਝੌਤਾ ਕਰਾਉਣਾਗਾ। ਜੇ ਇਹ ਸਿੰਗੂਲਰ ਆ ਤਾਂ ਆ ਵੀ ਸਿੰਗੂਲਰ ਲੱਗੂਗਾ, ਜੇ ਆ ਪਲੂਰਲ ਆ ਤਾਂ ਆ ਵੀ ਪਲੂਰਲ ਲੱਗੂਗਾ, ਮਤਲਬ ਇੱਕ ਦੂਜੇ ਦੇ ਹਿਸਾਬ ਨਾਲ ਲੱਗਣਗੇ। ਜੇ ਪੰਜਾਬੀ 'ਚ ਆਪਾਂ ਕਹੀਏ ਤਾਂ ਮੰਨ ਲਓ ਆਪਾਂ ਵਾਕ ਬਣਾਉਣੇ ਹੁੰਨੇ ਆ, ਮੁੰਡਾ ਖੇਡਿਆ, ਅਸੀਂ ਕਹਿੰਦੇ ਹੁੰਦੇ ਆ, ਆਪਾਂ ਐਂ ਤਾਂ ਨਹੀਂ ਕਹਿੰਦੇ ਹੁੰਦੇ ਮੁੰਡਾ ਖੇਡੇ। ਤੁਸੀਂ ਕਹੋਗੇ ਗੱਲ ਤਾਂ ਬਣੀ ਨਹੀਂ, ਮੁੰਡਾ ਕਿਹਾ ਤੂੰ ਖੇਡੇ ਕਿਵੇਂ ਲਾਤਾ? ਮੁੰਡਾ ਸਾਡੇ ਕੋਲ ਸਬਜੈਕਟ ਆ, ਖੇਡੇ ਵਰਬ ਆ। ਇਹਨਾਂ ਦੋਨਾਂ ਦਾ ਆਪਸ 'ਚ ਸਮਝੌਤਾ ਤਾਂ ਕਰਾਇਆ ਹੀ ਨਹੀਂ। ਜੇ ਮੁੰਡਾ ਬੋਲਣਾ ਤਾਂ ਖੇਡਿਆ ਕਹਿ, ਜੇ ਮੁੰਡੇ ਕਵੇਂਗਾ ਫਿਰ ਖੇਡੇ ਕਹਿ, ਮੁੰਡੇ ਖੇਡੇ, ਠੀਕ ਹੈ। ਉਵੇਂ ਹੀ ਇਹ ਵਾਕ ਆਪਾਂ ਇੱਥੇ ਬਣਾਇਆਗਾ। ਮਤਲਬ ਸਬਜੈਕਟ ਵਰਬ ਦਾ ਸਮਝੌਤਾ ਆਪਾਂ ਅੰਗਰੇਜ਼ੀ 'ਚ ਕਿਵੇਂ ਕਰਾਉਣਾ, ਇਹ ਐਗਰੀਮੈਂਟ ਕਿਵੇਂ ਕਰਾਉਣਾ, ਉਹ ਚੰਗੀ ਤਰ੍ਹਾਂ ਸਿੱਖ ਲੈਣਾ। ਕਈ ਰੂਲ ਨੇ ਇਹਦੇ, ਉਹ ਤੁਹਾਨੂੰ ਆ ਜਾਣਗੇ। ਆਪਣੀ ਵੀਡੀਓ ਦੇਖ ਲਿਓ, subject verb agreement Zuglu Education. ਤੇ ਤੁਹਾਨੂੰ ਦੱਸ ਦਈਏ, ਇੱਕ ਟੌਪਿਕ ਤੇ ਤਿੰਨ ਤਿੰਨ ਚਾਰ ਚਾਰ ਵੀਡੀਓਜ਼ ਨੇ ਆਪਣੀਆਂ, ਸਾਰੀਆਂ ਹੀ ਦੇਖ ਲਿਓ ਤੇ ਨਾਲ ਨਾਲ ਨੋਟਸ ਜ਼ਰੂਰ ਬਣਾਇਓ, ਛੱਡਣੇ ਨਹੀਂ। ਅੱਗੇ ਆ ਗਿਆ ਜੀ ਸਾਡੇ ਕੋਲੇ ਸਿੰਪਲ, ਕੰਪਲੈਕਸ ਤੇ ਕੰਪਾਊਂਡ। ਹੁਣ ਜਦੋਂ ਅਸੀਂ ਸੈਂਟੈਂਸ ਫਾਰਮੇਸ਼ਨ ਵਾਕ ਬਣਾਉਣੇ ਸ਼ੁਰੂ ਕਰਤੇ ਤਾਂ ਭਾਈ ਪਹਿਲਾਂ ਅਸੀਂ ਸਿੰਪਲ ਵਾਕ ਬਣਾਵਾਂਗੇ। ਜਿਵੇਂ ਉਰੇ ਆਪਾਂ ਹਨਾ ਕਰਿਆ, ਆਈ ਪਲੇ ਕ੍ਰਿਕਟ ਕਹਿਤਾ, ਸਿੰਪਲ ਵਾਕ ਬਣਾਵਾਂਗੇ। ਫਿਰ ਅਸੀਂ ਕੰਪਲੈਕਸ ਵਾਕ ਬਣਾਉਣੇ ਸਿੱਖਾਂਗੇ, ਫਿਰ ਅਸੀਂ ਕੰਪਾਊਂਡ ਵਾਕ ਬਣਾਉਣੇ ਸਿੱਖਾਂਗੇ। ਇਹ ਅਸੀਂ ਨਾਲ ਨਾਲ ਸਿੱਖ ਲਾਂਗੇ। ਇਹ ਕਹਿ ਲਓ ਵੱਡੇ ਵਾਕ ਹੁੰਦੇ ਨੇ ਤੇ ਇਹਨਾਂ ਤੇ ਵੀ ਆਪਣੀ ਵੀਡੀਓ ਬਣੀ ਹੋਈ ਆ, simple complex compound sentences, Zuglu Education ਲਿਖ ਕੇ ਸਰਚ ਕਰ ਲਿਓ, ਚੰਗੀ ਤਰ੍ਹਾਂ ਸਿੱਖ ਲਿਓ, ਸਮਝ ਲਿਓ ਤੇ ਨੋਟ ਕਰ ਲਿਓ। ਤੇ ਇਹ ਸਾਨੂੰ ਚੰਗੀ ਤਰ੍ਹਾਂ ਆਉਣੇ ਬੜੇ ਜ਼ਰੂਰੀ ਨੇ, ਕਿਉਂਕਿ ਸੈਂਟੈਂਸ ਫਾਰਮੇਸ਼ਨ ਆਪਾਂ ਕਰ ਲਈ ਤੇ ਸਾਨੂੰ ਇਹ ਵੀ ਪਤਾ ਹੋਵੇ ਵੀ ਜਿਹੜਾ ਸੈਂਟੈਂਸ ਅਸੀਂ ਬਣਾਇਆ ਉਹ ਸਿੰਪਲ ਹੈ, ਕੰਪਲੈਕਸ ਹੈ ਕਿ ਕੰਪਾਊਂਡ ਹੈ। ਤੇ ਲਓ ਜੀ, ਹੁਣ ਅੱਗੇ ਆ ਗਿਆ ਸਾਡੇ ਕੋਲੇ ਅੰਗਰੇਜ਼ੀ ਦਾ ਸਭ ਤੋਂ ਵੱਡਾ ਬਾਬਾ ਕਹਿ ਲਓ। ਜਦੋਂ ਅਸੀਂ ਇਹ ਚੰਗੀ ਤਰ੍ਹਾਂ ਸਿੱਖ ਲਏ, ਕੋਈ ਗਲਤੀ ਨਾ ਕਰੀ, ਤਾਂ ਇਹ ਪੱਕਾ ਗਾ ਵੀ ਅੰਗਰੇਜ਼ੀ ਸੱਤਰ ਪਰਸੈਂਟ ਤੱਕ ਤਾਂ ਆ ਗਈ। ਅਸੀਂ ਅੰਗਰੇਜ਼ੀ ਵਾਲੀ ਲਾਈਨ ਤੇ ਤਾਂ ਚੜ੍ਹ ਗਏ ਬਹੁਤ ਵਧੀਆ ਤਰੀਕੇ ਨਾਲ। ਇਹ ਸਾਡੇ ਕੋਲੇ ਬਾਰਾਂ ਹੁੰਦੇ ਨੇ ਜੀ ਤੇ ਘੱਟੋ ਘੱਟ ਪੰਦਰਾਂ ਦੇਣੇ ਤੇ ਸਾਰਿਆਂ ਨੇ ਲਾਉਣੇ ਹੀ ਲਾਉਣੇ ਨੇ, ਚਾਹੇ ਸਾਨੂੰ ਅੰਗਰੇਜ਼ੀ ਵੱਧ ਆਉਂਦੀ ਹੈ ਚਾਹੇ ਘੱਟ ਆਉਂਦੀ ਆ। ਜੇ ਘੱਟ ਆਉਂਦੀ ਹੈ ਤਾਂ ਚਾਹੇ ਪੰਦਰਾਂ ਤੋਂ ਵੀ ਵੱਧ ਲਾ ਦਿਓ, ਨਹੀਂ ਤਾਂ ਪੰਦਰਾਂ ਤਾਂ ਲਾਉਣੇ ਹੀ ਲਾਉਣੇ ਨੇ, ਠੀਕ ਹੈ ਜੀ। ਆਪਾਂ ਕੀ ਕਰਨਾ, ਇੱਕ ਟੈਂਸ ਨੂੰ ਇੱਕ ਦਿਨ 'ਚ ਕਰਨਾ। ਇੱਕ ਟੈਂਸ ਚੱਕ ਲਓ, ਪੂਰਾ ਦਿਨ ਉਹ 'ਤੇ ਲਾਓ। ਉਹ ਟੈਂਸ ਸਿੱਖ ਲਿਆ, ਉਹਦਾ ਢਾਂਚਾ ਸਿੱਖ ਲਿਆ ਵੀ ਵਾਕ ਕਿਵੇਂ ਬਣੂਗਾ, ਫਿਰ ਸਾਰਾ ਦਿਨ ਉਹਦੇ ਤੇ ਵਾਕ ਬਣਾਓ। ਮੰਨ ਲਓ ਅੱਜ ਪ੍ਰੈਜ਼ੈਂਟ ਕੰਟੀਨਿਊਸ ਲੈ ਲਿਆ, ਸਾਰਾ ਦਿਨ ਉਹ ਤੇ ਵਾਕ, I am going to school, he is playing cricket, she is sleeping, they are talking, they are doing this, they are doing that, we are doing this, we are doing that. ਵਾਧੂ ਵਾਕ ਬਣਾਓ ਜਿੰਨੇ ਤੁਸੀਂ ਬਣਾ ਸਕਦੇ ਹੋ। ਨੋਟਸ ਵੀ ਬਣਾਓ, ਨੋਟ ਵੀ ਕਰੋ ਤੇ ਬੋਲੋ ਵੀ ਵੱਧ ਤੋਂ ਵੱਧ, ਠੀਕ ਹੈ ਜੀ। ਹੁਣ ਆਪਾਂ ਟੈਂਸਿਸ ਤੇ ਜਚਾ ਕੇ ਪੰਦਰਾਂ ਦਿਨ ਲਾਉਣੇ ਨੇ ਤੇ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਣਗੇ। ਤੇ ਟੈਂਸਿਸ Zuglu Education ਲਿਖ ਕੇ ਭਾਈ ਸਰਚ ਕਰ ਲਿਓ, ਇਹ ਤੇ ਤਾਂ ਘੱਟੋ ਘੱਟ ਤੀਹ ਵੀਡੀਓਜ਼ ਮਿਲ ਜਾਣੀਆਂ ਨੇ ਆਪਣੀਆਂ। ਬਹੁਤ ਵੀਡੀਓਜ਼ ਬਣਾਈਆਂ ਹੋਈਆਂ ਨੇ, ਇੱਕ ਟੈਂਸ ਤੇ ਦੋ ਦੋ ਤਿੰਨ ਤਿੰਨ ਵੀਡੀਓਜ਼ ਵੀ ਨੇ। ਬਹੁਤ ਚੰਗੀ ਤਰ੍ਹਾਂ ਸਿੱਖ ਲੈਣਾ ਆਪਾਂ, ਠੀਕ ਹੈ ਜੀ। ਇਹ ਛੱਡਣਾ ਨਹੀਂ ਕਦੇ ਵੀ। ਪੰਦਰਾਂ ਦਿਨ ਦੇਖੋ ਅਸੀਂ ਇਹਦੇ ਤੇ ਲਾਉਣੀ ਲਾਉਣੇ ਨੇ, ਕਾਲ ਨਹੀਂ ਕਰਨੀ ਆਪਾਂ। ਅੱਗੇ ਆ ਗਿਆ ਜੀ ਸਾਡੇ ਕੋਲੇ, ਜਦੋਂ ਅਸੀਂ ਟੈਂਸ ਸਿੱਖ ਗਏ, ਅਸੀਂ ਸੈਂਟੈਂਸ ਬਣਾਉਣਾ ਵੀ ਸਿੱਖ ਗਏ, ਫਿਰ ਆਪਾਂ ਕਰਾਂਗੇ ਪੈਰਾਗ੍ਰਾਫ ਰਾਈਟਿੰਗ। ਅਸੀਂ ਪੈਰਾਗ੍ਰਾਫ ਲਿਖਣਾ ਸ਼ੁਰੂ ਕਰਾਂਗੇ। ਹੁਣ ਐਂ ਤਾਂ ਹੈ ਨਹੀਂ ਜਦੋਂ ਅਸੀਂ ਅੰਗਰੇਜ਼ੀ ਸਿੱਖ ਲਈ ਵੀ ਅਸੀਂ ਇਕੱਲੇ ਇਕੱਲੇ ਵਾਕ ਲਿਖੀ ਚੱਲਾਂਗੇ, ਨਾ। ਸਾਨੂੰ ਸਿੰਪਲ ਵਾਕ ਚਾਹੇ ਲਿਖਣੇ ਆ ਗਏ ਥੋੜੇ ਬਹੁਤ, ਚਲੋ ਵਿੱਚ ਦੀ ਕੰਪਲੈਕਸ ਵੀ ਲਿਖ ਲੈਂਦੇ ਆ, ਅਸੀਂ ਨਾਲ ਪੈਰਾਗ੍ਰਾਫ ਰਾਈਟਿੰਗ ਸ਼ੁਰੂ ਕਰ ਦੇਣੀ ਆ। ਇੱਕ ਪੈਰਾਗ੍ਰਾਫ ਬਣਾਉਣਾ ਪੂਰਾ, ਚਾਹੇ ਤਿੰਨ ਜਾਂ ਚਾਰ ਲਾਈਨਸ ਦਾ ਬਣਾਓ। ਜਿਵੇਂ ਆਪਾਂ ਅੱਜ ਸਾਰਾ ਦਿਨ ਕੀ ਕਰਿਆ, ਉਹ ਲਿਖ ਕੇ ਪੈਰਾਗ੍ਰਾਫ ਬਣਾਓ। ਦੀਵਾਲੀ ਆ ਰਹੀ ਆ, ਉਹ ਤੇ ਪੈਰਾਗ੍ਰਾਫ ਬਣਾਓ ਲਿਖ ਕੇ। ਕੋਈ ਹੋਰ ਤੁਹਾਡੀ ਭੁੱਲ ਯਾਦ ਆ, ਉਹ ਤੇ ਲਿਖ ਕੇ ਪੈਰਾਗ੍ਰਾਫ ਬਣਾਓ। ਪੈਰਾਗ੍ਰਾਫ ਜ਼ਰੂਰ ਬਣਾਓ, ਚਾਰ ਜਾਂ ਪੰਜ ਲਾਈਨਸ ਦਾ ਬਣਾਓ, ਚਾਹੇ ਸਿੰਪਲ ਸਿੰਪਲ ਵਾਕ ਹੀ ਲਿਖ ਦਿਓ, ਠੀਕ ਹੈ। ਇੱਕ ਇੱਕ ਵਾਕ ਆਏ ਨਾ ਲਿਖ ਕੇ, ਪਰ ਨਾਲ ਜੋੜ ਕੇ ਬਣਾਓ। ਹੌਲੀ ਹੌਲੀ ਉਹਨਾਂ ਨੂੰ ਆਪਾਂ ਜੋੜਨਾ ਸਿੱਖਾਂਗੇ। ਜਿਵੇਂ ਦੇਖੋ, ਆਹ ਦੋ ਵਾਕ ਨੇ, ਇਹਨਾਂ ਦੋਨਾਂ ਦੇ ਵਿਚਾਲੇ ਇੱਕ ਸ਼ਬਦ ਦੀ ਵਰਤੋਂ ਕਰਕੇ ਜੋੜਾਂਗੇ। ਆਹ ਦੋ ਨੇ, ਇਹਨਾਂ ਨੂੰ ਜੋੜਾਂਗੇ, ਤਿੰਨ ਨੂੰ ਵੀ ਅਸੀਂ ਜੋੜ ਲਾਂਗੇ। ਹੌਲੀ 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 ਅਸੀਂ ਹੋਰ ਅੱਗੇ ਵਧਾਂਗੇ। ਤੇ ਇੱਥੋਂ ਤੱਕ ਜਦੋਂ ਆਪਾਂ ਸਿੰਪਲ ਵਾਕ ਬਣਾ ਕੇ ਪੈਰਾਗ੍ਰਾਫ ਲਿਖਣ ਲੱਗ ਗਏ, ਸਮਝ ਲਓ ਅੰਗਰੇਜ਼ੀ ਸਾਨੂੰ ਠੀਕ ਠਾਕ ਜੀ ਆਉਣ ਲੱਗ ਗਈ। ਅਸੀਂ ਵਧੀਆ ਲਿਖ ਲਿਆ ਕਰਾਂਗੇ, ਪੜ੍ਹ ਵੀ ਲਿਆ ਕਰਾਂਗੇ, ਬੋਲ ਵੀ ਲਿਆ ਕਰਾਂਗੇ। ਅੱਗੇ ਅੱਗੇ ਕੀ ਹੁੰਦਾ? ਪੋਲਿਸ਼ ਮਾਰਨ ਦਾ ਕੰਮ ਆ ਜਾਂਦਾ। ਹੁਣ ਅਸੀਂ ਮੰਨ ਲਓ ਕੋਈ ਚੀਜ਼ ਲੈ ਆਏ, ਬੂਟ ਲੈ ਆਏ, ਹੁਣ ਅੱਗੇ ਉਹ ਤੇ ਅਸੀਂ ਪੋਲਿਸ਼ ਮਾਰ ਕੇ ਉਹਨੂੰ ਚਮਕਾਉਣਾ ਹੈਗਾ। ਉਹ ਸਾਡੀ ਹਿੰਮਤ ਆ ਵੀ ਅਸੀਂ ਕਿੰਨੀ ਪੋਲਿਸ਼ ਮਾਰ ਰਹੇ ਹਾਂ। ਅੱਗੇ ਸਾਡੇ ਕੋਲੇ ਆ ਜਾਂਦੀ ਹੈ ਐਡਵਾਂਸਡ, ਠੀਕ ਹੈ ਜੀ। ਮਤਲਬ ਬਹੁਤ ਹੋਰ ਟੌਪਿਕ ਨੇ ਐਡਵਾਂਸਡ ਇੰਗਲਿਸ਼ ਦੇ, ਉਹ ਆਪਾਂ ਸਿੱਖਦੇ ਜਾਵਾਂਗੇ, ਪੜ੍ਹਦੇ ਜਾਵਾਂਗੇ, ਤੇ ਜਿੰਨਾ ਸਾਡਾ ਜੀ ਕਰਦਾ, ਜਿੰਨੀ ਮਿਹਨਤ ਅਸੀਂ ਕਰਾਂਗੇ, ਓਨੀ ਅਸੀਂ ਵੱਧ ਸਿੱਖਦੇ ਜਾਵਾਂਗੇ। ਤੇ ਇਹ ਸੀ ਆਪਣਾ ਅੰਗਰੇਜ਼ੀ ਸਿੱਖਣ ਵਾਲਾ ਰਾਹ। ਹੁਣ ਇਹ ਜਿਹੜਾ ਭਾਈ ਰਾਹ ਏ, ਇਹ ਸਾਰਿਆਂ ਲਈ ਅਲੱਗ-ਅਲੱਗ ਹੋਊਗਾ। ਕੋਈ ਜਾਣਾ ਕਿੰਨੀ ਮਿਹਨਤ ਕਰਦਾ, ਪਹਿਲਾਂ ਉਹਨੂੰ ਕਿੰਨਾ ਆ ਰਿਹਾਗਾ, ਹੁਣ ਉਹ ਦਿਨ ਦੇ ਵਿੱਚ ਕਿੰਨਾ ਟਾਈਮ ਸਪੈਂਡ ਕਰ ਰਿਹਾਗਾ, ਹਨਾ, ਚੀਜ਼ਾਂ ਨੂੰ ਕਿਵੇਂ ਸਮਝ ਰਿਹਾ, ਉਹ ਸਭ ਦਾ ਅਲੱਗ-ਅਲੱਗ ਆ। ਹੁਣ ਜਿੰਨਾ ਅਸੀਂ ਸਮਾਂ ਦੇਵਾਂਗੇ, ਓਨੀ ਸਿੱਖਣ ਦੀ ਸਾਡੀ ਸਪੀਡ ਵੱਧਦੀ ਜਾਊਗੀ। ਤੇ ਮੁੱਕਦੀ ਗੱਲ ਇਹ ਆ ਵੀ ਜਦੋਂ ਸਾਨੂੰ ਰਾਹ ਪਤਾ ਲੱਗ ਹੀ ਗਿਆ, ਫਿਰ ਤਾਂ ਅਸੀਂ ਤੁਰਨਾ ਏ, ਤੇ ਹੁਣ ਤਾਂ ਅਸੀਂ ਕੰਮ ਕਰਨਾ, ਪ੍ਰੈਕਟਿਸ ਕਰਨੀ ਹੈ, ਮੰਜ਼ਿਲ ਤੱਕ ਤਾਂ ਪਹੁੰਚ ਹੀ ਜਾਣਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਇਹ ਰਾਹ ਅਪਣਾਓਗੇ ਤੇ ਅੰਗਰੇਜ਼ੀ ਸਿੱਖਣ ਵਾਲਾ ਜਿਹੜਾ ਸਫ਼ਰ ਆ, ਉਹਨੂੰ ਸੌਖਾ ਕਰ ਲਓਗੇ ਤੇ ਬੜੇ ਆਰਾਮ ਨਾਲ ਅੰਗਰੇਜ਼ੀ ਸਿੱਖ ਲਓਗੇ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।